ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਟਾਈਮ ਹੋ ਗਿਆ ਸਵੇਰੇ ਮਾਰਨਿੰਗ ਦਾ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਸਾਗ। ਸਾਗ ਮੈਂ ਇਧਰ ਚੀਰ ਕੇ ਰੱਖ ਲਿਆ ਸੀਗਾ ਰਾਤ। ਕੱਲ ਸਾਗ ਲੈ ਕੇ ਆਏ ਸੀ ਦੁਪਹਿਰੇ। ਕੱਲ ਬਾਹਰ ਰਵਿਦਾਸ ਭਗਤ ਜਿਹਦਾ ਉਹ ਸੀਗਾ ਪਾਠ ਕਰਾਇਆ ਹੋਇਆ ਸੀਗਾ ਤੇ ਭੋਗ ਪਏ ਸੀਗੇ, ਕੀਰਤਨ ਦਰਬਾਰ ਲੱਗਿਆ ਸੀ ਤੇ ਉੱਥੇ ਮੱਥਾ ਟੇਕ ਕੇ ਆਏ ਸੀ ਨਾਲੇ ਤੇ ਨਾਲੇ ਆਉਂਦੇ ਹੋਏ ਵਾਪਸੀ ਤੇ ਸਾਗ ਲੈ ਆਏ ਸੀਗੇ। ਹਾਲੇ ਫਿਰ ਮੈਂ ਸਾਗ ਦੁਪਹਿਰੇ ਹੀ ਧੋ ਸਮਾਰ ਕੇ ਤੇ ਧੋ ਕੇ ਰੱਖ ਲਿਆ ਸੀਗਾ। ਰਾਤ ਨੂੰ ਫਿਰ ਮੈਂ ਚੀਰ ਲਿਆ ਸੀਗਾ ਕਿਉਂਕਿ ਫਿਰ ਸਵੇਰ ਨੂੰ ਸੌਖਾ ਹੋ ਜਾਂਦਾ ਵਾ, ਨਹੀਂ ਤੇ ਫਿਰ ਸਵੇਰੇ ਦੋ ਤਿੰਨ ਘੰਟੇ ਇਹ ਕੰਮ 'ਚ ਨਿਕਲ ਜਾਂਦੇ ਨੇ। ਤੇ ਹੁਣ ਮੈਂ ਰਹਿ ਗਈ ਸੀ ਇਕੱਲੀ ਕਿਉਂਕਿ ਬੱਚੇ ਗਏ ਸਕੂਲ, ਸਰਦਾਰ ਜੀ ਗਏ ਡਿਊਟੀ ਤੇ, ਮੈਂ ਇਕੱਲੀ ਰਹਿ ਗਈ ਸੀਗੀ। ਤੇ ਹੁਣ ਮੈਂ ਕਿਹਾ ਮੈਂ ਨਾਲੇ ਸਾਗ ਧਰ ਲੈਣਾ, ਮੇਰਾ ਸਾਰਾ ਹੀ ਕੰਮ ਪਿਆ ਅੱਜ, ਕਿਉਂਕਿ ਮੈਂ ਥੋੜ੍ਹਾ ਜਿਹਾ ਸੋਚਿਆ ਸੀ ਥੋੜ੍ਹੀ ਡੀਪਲੀ ਜਿਹੜੀ ਸਫਾਈ ਆ ਉਹ ਕਰੂੰਗੀ, ਕਿਉਂਕਿ ਰੋਜ਼ ਰੋਜ਼ ਤਾਂ ਆਪਾਂ ਮੇਨ ਮੇਨ ਜੀ ਕਰ ਦਿੰਦੇ ਆ। ਅੱਜ ਮੈਂ ਕਿਹਾ ਮੈਂ ਚੰਗੀ ਤਰ੍ਹਾਂ ਸਮਾਰ ਕੇ ਇੱਕ ਵਾਰ ਫੇਰ ਕਰ ਦੂੰਗੀ, ਕਿਉਂਕਿ ਹਫ਼ਤੇ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਕਰ ਦਿੰਦੀ ਹੁੰਦੀ ਆ। ਰੋਜ਼ ਰੋਜ਼ ਤਾਂ ਆਪਾਂ ਨੂੰ ਪਤਾ ਹੁੰਦਾ ਕਾਹਲੀ ਹੁੰਦੀ ਆ, ਆਪਾਂ ਮਤਲਬ ਕਿ ਚੰਗੀ ਤਰ੍ਹਾਂ ਉਹ ਤਾਂ ਚੰਗੀ ਤਰ੍ਹਾਂ ਕਰਦੇ ਹੀ ਕਰਦੇ ਆ, ਪਰ ਜਿਹੜੀ ਉਹ ਡੂੰਘਾਈ 'ਚ ਕਰਨੀ ਹੁੰਦੀ ਹੈ ਨਾ, ਉਹ ਨਹੀਂ ਕਰਦੇ। ਤੇ ਅੱਜ ਮੈਂ ਉਹ ਕਰੂੰਗੀ। ਇਹਨੂੰ ਸੋਫੇ ਦੇ ਕੱਪੜੇ ਧੋਤੇ ਆ ਤੇ ਬੈੱਡ ਸ਼ੀਟ ਵੀ ਧੋਊਂਗੀ। ਹੁਣ ਪਾਣੀ ਚਲਿਆ ਗਿਆ ਕਿਉਂਕਿ ਪਾਣੀ ਤਿੰਨ ਟਾਈਮ ਸਾਡੇ ਆਉਂਦਾ ਵਾ, ਤੇ ਪਾਣੀ ਹੁਣ ਚਲਿਆ ਗਿਆ ਤੇ ਪਾਣੀ ਹੁਣ ਆਊਗਾ ਸਾਢੇ ਬਾਰਾਂ ਵਜੇ। ਸਾਢੇ ਬਾਰਾਂ ਵਜੇ ਜੇ ਮੈਂ ਫ੍ਰੀ ਹੋ ਗਈ ਸਾਗ ਤੋਂ ਫਿਰ ਮੈਂ ਸਾਢੇ ਬਾਰਾਂ ਵਜੇ ਮਸ਼ੀਨ ਲਾਉਂਗੀ, ਨਹੀਂ ਤਾਂ ਫਿਰ ਮੈਂ ਸ਼ਾਮ ਨੂੰ ਧੋ ਕੇ ਰੱਖ ਲੂੰਗੀ, ਸਵੇਰੇ ਸੁੱਕਣੇ ਪਾ ਦੂੰਗੀ, ਕਿਉਂਕਿ ਪਾਣੀ ਦੀ ਪ੍ਰੋਬਲਮ ਸਾਡੇ ਹੋ ਜਾਂਦੀ ਆ, ਪਾਣੀ ਤਿੰਨ ਟਾਈਮ ਹੀ ਆਉਂਦਾ ਤੇ ਫਿਰ ਉਹ ਪਾਣੀ ਦੇ ਹਿਸਾਬ ਨਾਲ ਸਾਨੂੰ ਕੰਮ ਕਰਨਾ ਪੈਂਦਾ। ਤੇ ਲੱਕੜਾਂ ਸ਼ੈੱਡ ਤੇ ਪਈਆਂ ਸੀਗੀਆਂ ਉੱਪਰ, ਉਹ ਮੈਂ ਸਰਦਾਰ ਜੀ ਤੋਂ ਲਹਾ ਲਈਆਂ ਸੀਗੀਆਂ। ਮੈਂ ਕਿਹਾ ਲੱਕੜਾਂ ਮੈਨੂੰ ਲਾਹ ਜਾਓ, ਕਿਉਂਕਿ ਫਿਰ ਮੈਂ ਕਿਹਾ ਵੀ ਸਾਗ ਦੁਪਹਿਰ ਤੱਕ ਰੈਡੀ ਹੋ ਜਾਊ, ਕਿਉਂਕਿ ਗੁਰਮੇਹਰ ਵੀ ਕਹਿ ਰਿਹਾ ਸੀਗਾ ਵੀ ਸਾਗ ਨਾਲ ਰੋਟੀ ਖਾਣੀ ਆ ਦੁਪਹਿਰੇ ਆ ਕੇ। ਗੁਰਮੇਹਰ ਨੂੰ ਮੇਰੇ ਵਾਂਗੂ ਸਾਗ ਦਾ ਸ਼ੌਂਕ ਹੈਗਾ, ਮਹਾਂਵੀਰ ਨੂੰ ਘੱਟ ਆ, ਤੇ ਇਹਨਾਂ ਨੂੰ ਵੀ ਸਰਦਾਰ ਜੀ ਨੂੰ ਇਹਨਾਂ ਦੀ ਛਾਤੀ 'ਚ ਜਲਣ ਹੋਣ ਲੱਗ ਜਾਂਦੀ ਆ, ਤੇਜ਼ਾਬ ਵਗੈਰਾ ਦੀ ਪ੍ਰੋਬਲਮ ਆ ਜਾਂਦੀ, ਤਾਂ ਕਰਕੇ ਘੱਟ ਖਾਂਦੇ ਆ। ਅਸੀਂ ਮਾਂ ਪੁੱਤ ਖਾਂਦੇ ਆ। ਫਿਰ ਮੈਂ ਕਿਹਾ ਗਰਮੀਆਂ ਵੀ ਆ ਰਹੀਆਂ ਨੇ ਹਨਾ, ਸਾਗ ਤਾਂ ਖਤਮ ਹੋ ਰਿਹਾ। ਕੱਲ ਵੀ ਸਾਨੂੰ ਸਾਗ ਮਸਾਂ ਹੀ ਮਿਲਿਆ ਕਿਉਂਕਿ ਸਾਗ ਸਾਰਾ ਪੱਕਿਆ ਹੋਇਆ ਸੀਗਾ। ਕਈ ਦੁਕਾਨਾਂ ਤੇ ਜਾ ਕੇ ਫਿਰ ਇੱਕ ਤੇ ਜਿਵੇਂ ਕਿਸਾਨ ਅੰਕਲ ਬੈਠੇ ਸੀਗੇ ਕੋਈ ਪੰਜਾਬੀ ਆਪਣੇ, ਉਹਨਾਂ ਦੇ ਕੋਲੋਂ ਲੈ ਕੇ ਆਈ, ਉਹਨਾਂ ਕੋਲੇ ਵਧੀਆ ਸੀਗਾ ਸਾਗ, ਕੱਚਾ ਕੱਚਾ ਸੀਗਾ, ਉੱਥੋਂ ਮੈਂ ਲੈ ਆਈ ਸੀਗੀ। ਇੱਧਰ ਲੱਕੜਾਂ ਲਾ ਗਏ ਸੀਗੇ, ਲੱਕੜਾਂ ਪਈਆਂ ਨੇ। ਚੁੱਲ੍ਹੇ ਤੇ ਕੱਲ੍ਹ ਮੈਂ ਮਿੱਟੀ ਲਾਈ ਸੀਗੀ, ਚੁੱਲ੍ਹੇ ਤੇ ਮਿੱਟੀ ਲਾਉਣ ਵਾਲੀ ਸੀਗੀ, ਟੁੱਟਿਆ ਪਿਆ ਚੁੱਲ੍ਹਾ ਆਪਣਾ, ਮਿੱਟੀ ਸਾਰੀ ਲਹੀ ਪਈ ਸੀ। ਕੱਲ੍ਹ ਚੁੱਲ੍ਹੇ ਤੇ ਮਿੱਟੀ ਲਾਈ ਸੀ, ਥੋੜ੍ਹੀ ਬਹੁਤੀ ਹਵਾ ਫਿਰ ਗਈ ਤੇ ਹੁਣ ਆਪਾਂ ਅੱਗ ਬਾਲ ਕੇ ਜਿਹੜਾ ਸਾਗ ਉਹ ਬਣਾਵਾਂਗੇ। ਹਾਂਜੀ, ਇੱਧਰ ਅੱਗ ਮਚਾਤੀ ਮੈਂ, ਅੱਗ ਪੂਰੀ ਚੰਗੀ ਤਰ੍ਹਾਂ ਮੱਚ ਗਈ ਕਿਉਂਕਿ ਲੱਕੜਾਂ ਵੀ ਸੁੱਕੀਆਂ ਸੀਗੀਆਂ, ਉੱਪਰ ਰੱਖੀਆਂ ਹੋਈਆਂ ਸੀਗੀਆਂ, ਧੁੱਪ ਦੇ ਨਾਲ ਸੁੱਕ ਗਈਆਂ। ਇੱਕ ਲੱਕੜ ਕੁਛ ਹੈ ਵੀ ਅੰਬ ਦੀ ਸੀਗੀ, ਤਾਂ ਕਰਕੇ ਜਲਦੀ ਸੁੱਕ ਗਈਆਂ। ਅੱਗ ਮੈਂ ਮਚਾਤੀ, ਮੈਨੂੰ ਡਰ ਸੀਗਾ ਵੀ ਚੁੱਲ੍ਹਾ ਗਿੱਲਾ ਕਿਤੇ ਅੱਗ ਮੱਚੇ ਨਾ, ਪਰ ਅੱਗ ਮੱਚ ਗਈ ਜਲਦੀ ਹੋਈ ਕਿਉਂਕਿ ਮੈਂ ਥੋੜ੍ਹੇ ਜਿਹੇ ਲਿਫਾਫੇ ਜਿਹੇ ਸਾਂਭ ਕੇ ਰੱਖੇ ਹੋਏ ਸੀਗੇ ਜਿਵੇਂ ਦਾਲਾਂ ਦੂਲਾਂ ਵਾਲੇ, ਉਹ ਲਾਤੇ, ਉਹਦੇ ਨਾਲ ਜਲਦੀ ਮੱਚ ਗਈ ਅੱਗ। ਤੇ ਚੁੱਲ੍ਹੇ ਨੂੰ ਮਿੱਟੀ ਜੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਲਾਈ ਆ। ਮੈਨੂੰ ਡਰ ਸੀ ਕੱਲ੍ਹ ਵੀ ਹਾਏ ਮਿੱਟੀ ਲਾਉਣ ਤੇ ਲੱਗ ਗਈ, ਪਤਾ ਨਹੀਂ ਲੱਗੂ ਕਿ ਨਹੀਂ ਲੱਗੂ, ਪਰ ਮੈਂ ਕਾਮਯਾਬ ਹੋ ਗਈ। ਕਿਉਂਕਿ ਹਰੇਕ ਕੰਮ ਆ ਜਿਹੜਾ ਆਪਾਂ ਨੂੰ, ਜੇ ਉਹ ਕੰਮ ਨੂੰ ਆਪਾਂ ਕਰਨ ਲੱਗ ਜਾਈਏ ਤੇ ਹੋ ਤਾਂ ਜਾਂਦਾ ਹੀ ਆ ਨਾ। ਆਪਣੇ ਮਨ ਦਾ ਡਰ ਹੁੰਦਾ ਵੀ ਮੈਂ ਕਦੇ ਕੰਮ ਕੀਤਾ ਨਹੀਂ, ਮੈਂ ਕਰ ਪਾਊਂ ਕਿ ਨਹੀਂ ਕਰ ਪਾਊਂ। ਪਰ ਮੈਂ ਮਿੱਟੀ ਕੱਲ੍ਹ ਪਹਿਲੀ ਵਾਰ ਲਾਈ ਆ। ਐਡਾ ਕੰਮ ਤਾਂ ਖੈਰ ਹੈ ਵੀ ਨਹੀਂ, ਪਰ ਛੋਟਾ ਵੀ ਨਹੀਂ ਸੀਗਾ, ਪਰ ਵਧੀਆ ਲੱਗ ਗਈ, ਕਿਉਂਕਿ ਮੈਂ ਕਦੇ ਲਾਈ ਨਹੀਂ ਸੀ ਨਾ, ਤਾਂ ਮੈਨੂੰ ਡਰ ਸੀਗਾ। ਮੈਂ ਚੀਰ ਕੇ ਰੱਖਿਆ ਪਿਆ ਸੀ ਕੱਲ੍ਹ ਦਾ, ਤੇ ਹੁਣ ਮੈਨੂੰ ਸੌਖਾ ਹੋ ਜਾਊਗਾ। ਥੋੜਾ ਪਾਣੀ ਗਰਮ ਹੋ ਜੇ, ਫਿਰ ਵਿੱਚ ਨਮਕ ਪਾ ਕੇ ਸਾਗ ਪਾ ਦੇਣਾ। ਉਹਨੇ ਮੈਂ ਘੋਟਣੀ ਤੇ ਨਮਕ ਲੈ ਆਵਾਂ ਜਾ ਕੇ। ਦਾ ਪੇਪਰ ਸੀਗਾ, ਫਿਰ ਮੈਂ ਇੱਧਰ ਵੀ ਚਲਿਆ ਗਿਆ। ਉਹ ਮਹਾਵੀਰ ਦੇ ਪੇਪਰ ਤਾਂ ਹਜੇ ਨਹੀਂ ਹੋਣ ਲੱਗੇ, ਤੇ ਨਹੀਂ ਫਿਰ ਮੈਨੂੰ ਸੌਖ ਹੁੰਦਾ ਵੀ ਯਾਰ ਵੀਡੀਓ ਫੜ ਕੇ ਬਣਾ ਦਿੰਦੇ। ਹੁਣ ਮੈਨੂੰ ਵੀਡੀਓ ਵੀ ਆਪ ਬਣਾਉਣੀ ਪੈਂਦੀ ਆ, ਕੰਮ ਵੀ ਆਪ ਕਰਨਾ ਪੈਂਦਾ। ਪਾਣੀ ਗਰਮ ਹੋ ਗਿਆ ਤੇ ਹੁਣ ਨਮਕ ਪਾ ਦਈਏ। ਧੂੰਆਂ ਪਤਾ ਨਹੀਂ ਕਿਉਂ ਇੰਨਾ ਹੋ ਰਿਹਾ। ਵਾਹਿਗੁਰੂ ਜੀ। ਵਾਹਿਗੁਰੂ। ਆ ਪਾਇਆ ਹੋਇਆ ਸੀ ਨਾ, ਉਹ ਸੇਕ ਲਾ ਕੇ ਗਰਮ ਹੋ ਗਿਆ, ਬਾਂਹ ਨੂੰ ਲੱਗ ਗਿਆ। ਜਿੱਧਰ ਸਾਰਾ ਕੁਝ ਮੈਂ ਠੀਕ ਕਰਨਾ ਹਜੇ, ਝਾੜੂ ਪੋਚਾ ਸਭ ਕੁਝ ਕਰਨ। ਮੈਂ ਕੱਪੜੇ ਧੋਤੇ ਸੀ ਕੱਲ, ਉਹ ਥੋੜੇ ਜਿਹੇ ਗਿੱਲੇ ਸੀ, ਫਿਰ ਮੈਂ ਚੱਕ ਕੇ ਅੰਦਰ ਲੈ ਆਈ ਸੀ। ਮੈਂ ਸਭ ਦੇ ਕਵਰ ਕੁਵਰ ਧੋਤੇ ਸੀਗੇ, ਸਾਰਾ ਕੁਝ ਗਾਹ ਪਿਆ ਪਿਆ ਹਲੇ, ਸਾਰਾ ਕੁਝ ਠੀਕ ਕਰਨਾ ਇੱਧਰ ਵੀ। ਹੁਣ ਬਸ ਮੈਂ ਇਹ ਕੰਮ ਨੂੰ ਲੱਗਦੀ ਆ। ਪਹਿਲਾਂ ਮੈਂ ਸੋਚਿਆ ਵੀ ਮੈਂ ਉਹ ਕਰ ਲਾਂ, ਅਮ ਵੀ ਨਾ ਮੈਂ ਉਹ ਪਾ ਦਾਂ ਮੇਥੀ ਤੇ ਪਾਲਕ, ਉਹ ਪਾ ਦਾਂ, ਸੱਚ ਸੌਰੀ, ਮਿਰਚਾਂ ਤੇ ਲਸਣ ਪਾ ਦਾਂ ਪੀਸ ਕੇ, ਫਿਰ ਇਸ ਤੋਂ ਬਾਅਦ ਮੈਂ ਇਹਦਾ ਸਫਾਈ ਕਰਨ ਲੱਗੂੰਗੀ। ਇਧਰ ਮਿਰਚਾਂ ਵਗੈਰਾ ਮੈਂ ਸਾਰਾ ਕੁਝ ਰੈਡੀ ਕਰ ਲਿਆ ਸੀਗਾ। ਲਸਣ ਮੈਂ ਫਰਿੱਜ ਦੇ ਵਿੱਚ ਰੱਖਤਾ ਸੀਗਾ, ਛਿੱਲ ਕੇ ਇਕੱਠੇ ਰੱਖਤਾ ਸੀ, ਕਿਉਂਕਿ ਕਹਿੰਦਾ ਮੈਂ ਵਿਹਲੀ ਫ੍ਰੀ ਬੈਠੀ ਸੀ ਬਾਹਰ, ਤੇ ਮੈਂ ਲਸਣ ਇੰਨਾ ਸਾਰਾ ਛਿੱਲ ਕੇ ਰੱਖ ਲਿਆ ਸੀ। ਥੋੜਾ ਥੋੜਾ ਦਾਲ ਸਬਜ਼ੀ ਚ ਪਾਉਂਦੀ ਰਹੀ, ਥੋੜਾ ਜਿਹਾ ਬਚ ਗਿਆ ਉਹ ਫਿਰ ਮੈਂ ਜੀ ਇੰਨਾ ਕੁ ਸਾਰਾ ਲਸਣ ਬਚ ਗਿਆ ਸੀਗਾ। ਹੁਣ ਮੈਂ ਸਾਰਾ ਹੀ ਸਾਗ ਚ ਪਾ ਦੂੰਗੀ ਇੱਕ ਵਾਰ ਤਾਂ, ਕਿਉਂਕਿ ਮੈਨੂੰ ਸਾਗ ਦੇ ਵਿੱਚ ਲਸਣ ਤੇ ਅਦਰਕ ਮਿਰਚਾਂ ਪਾਈਆਂ ਵਧੀਆ ਲੱਗਦੀਆਂ ਨੇ, ਸਾਗ ਟੇਸਟੀ ਬਣਦਾ।
ਧੋ ਲੂੰਗੀ। ਧੋਤਾ ਤਾਂ ਉਸ ਤੋਂ ਧੋ ਕੇ ਰੱਖਿਆ ਸੀਗਾ, ਪਰ ਫਿਰ ਵੀ ਇੱਕ ਵਾਰ ਪਤਾ ਕੀ, ਥੋੜ੍ਹਾ ਇਗਨੋਰ ਕਰਿਓ ਕਿਉਂਕਿ ਤੁਹਾਨੂੰ ਪਤਾ ਹੀ ਹੈ ਕੁਆਟਰਾਂ 'ਚ ਜਿਹੜੀ ਜਗ੍ਹਾ ਉਹ ਘੱਟ ਹੀ ਹੁੰਦੀ ਆ, ਕਿਉਂਕਿ ਸਾਡੇ ਕੋਲ ਸਮਾਨ ਤਾਂ ਹੁਣ ਆਪਾਂ ਨੂੰ ਪਤਾ ਵੀ ਸਮਾਨ ਤਾਂ ਆਪਾਂ ਨੂੰ ਹਰ ਇੱਕ ਚੀਜ਼ ਚਾਹੀਦੀ ਹੁੰਦੀ ਆ, ਪਰ ਜਗ੍ਹਾ ਘੱਟ ਆ ਉਸ ਹਿਸਾਬ ਨਾਲ, ਕਿਉਂਕਿ ਰੂਮ ਵਗੈਰਾ ਵੀ ਜਿੱਦਾਂ ਦੋ ਹੀ ਆ ਹਨਾ, ਤੇ ਆਹ ਕਿਚਨ ਵੀ ਛੋਟੀ ਹੋਈ ਆ, ਤਾਂ ਕਰਕੇ ਜਿਹੜਾ ਸਮਾਨ ਆ ਸਾਨੂੰ ਇੱਦਾਂ ਹੀ ਰੱਖਣਾ ਪੈਂਦਾ। ਹੁਣ ਕੀ ਕਰੀਏ, ਮਜਬੂਰੀ ਆ ਨਾ। ਬਾਕੀ ਤਾਂ ਮੈਂ ਨੂਣ ਪਾਇਆ ਹੀ ਸੀਗੀ ਉਹਦੇ ਵਿੱਚ ਥੋੜਾ ਜਿਹਾ ਇਹਦੇ ਵਿੱਚ, ਕਿਉਂਕਿ ਵੀ ਜਲਦੀ ਪੀਸਿਆ ਜਾਂਦਾ ਨਾ। ਬਸ ਇੰਨਾ ਬਾਹਲਾ ਬਰੀਕ ਨਹੀਂ ਕਰੂੰਗੀ, ਇੰਨਾ ਤਾਂ ਰੱਖੂੰਗੀ, ਇੰਨਾ ਤਾਂ ਬਸ ਸਾਗ ਦੇ ਵਿੱਚ ਵੀ ਘੁਲ ਜਾਣਾ ਇਹਨੇ, ਇੰਨਾ ਕੁ ਰੱਖੂੰਗੀ। ਲਓ ਜੀ, ਹੁਣ ਮੈਂ ਬੈੱਡ ਸ਼ੀਟ ਵਗੈਰਾ ਵਿਛਾਉਣ ਲੱਗ ਗਈ, ਫਿਰ ਲਾਉਂਗੀ ਮੈਂ ਪੋਚੇ। ਪਹਿਲਾਂ ਸਾਰਾ ਕੁਝ ਕਰਕੇ ਫਿਰ ਲਾਵਾਂਗੇ। ਸਾਗ ਦਾ ਕੰਮ ਖਤਮ ਹੋ ਗਿਆ ਮੇਰਾ। ਮਿਰਚਾਂ ਵੀ ਪਾਤੀਆਂ, ਲਸਣ ਅਦਰਕ ਵੀ ਬਾਅਦ ਪਾ ਆਏ ਹੋ ਪਹਿਲਾਂ ਸਾਰਾ ਕੁਝ ਝਾੜ ਕੇ ਵਿਛਾ ਕੇ ਡਸਟਿੰਗ ਵਗੈਰਾ ਕਰਕੇ। ਉਧਰ ਮੈਂ ਜਾਲ ਲਾਇਆ ਹੋਇਆ ਸੀਗਾ, ਇੱਕ ਦਿਨ ਮੈਂ ਇੱਦਾਂ ਥੋੜਾ ਜਿਹਾ ਲਾਤਾ, ਉਹ ਜੰਮਿਆ ਨਹੀਂ ਹੋਇਆ, ਮੈਂ ਢੱਕਿਆ ਨਹੀਂ ਸੀ। ਮੈਂ ਕਿਹਾ ਠੰਡ ਘੱਟ ਗਈ, ਇੱਕ ਦੋ ਕੱਪੜੇ ਦਿੱਤੇ ਸੀਗੇ, ਪਰ ਠੰਡ ਕਰਕੇ ਇਹ ਦਿਨ ਨਹੀਂ ਨਹੀਂ ਲੱਗਿਆ। ਮੈਂ ਕੱਲ ਘੱਟ ਚੰਗੀ ਤਰ੍ਹਾਂ ਢੱਕ ਕੇ ਲਾਇਆ। ਇਹ ਸਰਦਾਰ ਜੀ ਨੇ ਪੈਂਟ ਪ੍ਰੈਸ ਕਰਕੇ ਰੱਖੀ ਹੋਈ ਸੀਗੀ ਇੱਥੇ, ਉਹ 'ਚ ਵੀ ਵਲ ਪੈ ਗਏ ਸਾਰੀ 'ਚ ਰੱਖ ਦਾਂਗੇ। ਆ ਜੀ ਮੈਗਜ਼ੀਨ ਜਿਹੜੇ ਗੁਰਦੁਆਰਾ ਸਾਹਿਬ ਤੋਂ ਆਉਂਦੇ ਨੇ, ਇਹ ਪੜ੍ਹਨੇ ਆ ਹਜੇ, ਇਹ ਵੀ ਇੱਥੇ ਰੱਖ ਦਾਂਗੇ ਟੇਬਲ ਤੇ ਸਾਫ਼ ਕਰਕੇ ਬਾਅਦ। ਮੈਂ ਸੋਚ ਰਹੀ ਹਾਂ ਮੈਂ ਟੇਬਲ ਦਾ ਕੱਪੜਾ ਵੀ ਧੋ ਹੀ ਦਿੰਦੀ ਹਾਂ, ਗੰਦਾ ਲੱਗਦਾ ਮੈਨੂੰ ਦੇਖਣ ਨੂੰ।
ਚਲੋ ਜੀ, ਹੁਣ ਮੈਂ ਪੋਚੇ ਲਾਉਣ ਲੱਗ ਗਈ। ਪੋਚੇ ਮੈਂ ਲਾਉਂਗੀ ਬੈਠ ਕੇ, ਉਹਦੇ ਮੈਂ ਉਹਦੇ ਨਾਲ ਲਾ ਦਿੰਦੀ ਹੁੰਦੀ ਆ ਵਾਈਪਰ ਨਾਲ ਹੀ, ਖੜ ਕੇ ਹੀ ਪੋਚੇ ਨਾਲ। ਤੇ ਪਰ ਹੁਣ ਮੈਂ ਥੋੜ੍ਹਾ ਜਿਹਾ ਬੈਠ ਕੇ ਲਾਉਂਦੀ ਆ, ਕਿਉਂਕਿ ਬੈਠ ਕੇ ਪ੍ਰੋਪਰ ਸਾਰੇ ਪਾਸੇ ਕੂੜਾ ਨਿਕਲ ਜਾਂਦਾ ਉਹਦੇ ਨਾਲ। ਫਿਰ ਵੀ ਜਿਹੜੇ ਬੈਠ ਕੇ ਹੱਥ ਨਾਲ ਪੋਚਾ ਲਾਉਣਾ ਨਾ, ਉਹ ਸਫਾਈ ਤਾਂ ਖੜ ਕੇ ਉਹਦੇ ਨਾਲ ਲਾਉਣ ਨਾਲ ਨਹੀਂ ਆਉਂਦੀ ਹੈਗੀ। ਹੁਣ ਮੈਂ ਸਾਰੇ ਪਾਸੇ ਮੈਂ ਚੰਗੀ ਤਰ੍ਹਾਂ ਲਾ ਦੂੰਗੀ ਹੱਥ ਨਾਲ ਬਹਿ ਕੇ। ਪੋਚੇ ਵੀ ਲੱਗ ਗਏ, ਪੋਚੇ ਵੀ ਲੱਗ ਗਏ, ਇਹ ਵੀ ਚੰਗੀ ਤਰ੍ਹਾਂ ਧੋਤਾ ਗਿਆ। ਬੁਰਸ਼ ਵਾਧੂ ਸੀਗੇ, ਇਹਨਾਂ ਨੇ ਦੋਨਾਂ ਨੇ ਪਿਓ ਪੁੱਤਾਂ ਨੇ ਨਵੇਂ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਟੀ ਖਾਣ ਆਇਆ ਸੀ ਦੁਪਹਿਰੇ, ਅਸ਼ੋਕ ਜੀ ਆ ਗਏ, ਪਹਿਲਾਂ ਚਾਹ ਪੀਣ ਲੱਗ ਗਏ। ਹੁਣ ਅਸੀਂ
ਭਾਜੀ ਸਾਡੇ ਘਰੇ ਮਸਾਂ ਕਦੇ ਕਦੇ ਆਉਂਦੇ ਆ, ਕਦੇ ਕਦੇ ਫੇਰੀ ਪਾਉਂਦੇ ਆ, ਬਹਾਨੇ ਨਾਲ ਚਾਹ ਪੀ ਲਈ।
ਕਹਿੰਦੇ ਆਉਣ ਲੱਗੇ, ਤੁਸੀਂ ਕਹੋਗੇ ਹੁਣ ਰੋਜ਼ ਹੀ ਆ ਜਾਂਦੇ ਨੇ।
ਕਿ ਆਪਣਾ ਕੀ ਜਾ ਕੇ ਲੈ ਕੇ ਜਾਣਾ ਰੋਜ਼ ਇਹਨਾਂ ਨੇ।
ਚਾਹ ਦੇ ਕੱਪ।
ਚਲੋ ਵਧੀਆ, ਬਹਾਨੇ ਨਾਲ ਅਸੀਂ ਪੀ ਲੈਨੇ ਆ।
ਸਹੀ ਗੱਲ ਆ।
ਨਹੀਂ ਤਾਂ ਮੈਂ ਤਾਂ ਆਉਣ ਦੀ ਤਾਂ ਤਾਂ ਲੋੜ ਹੈ ਨਾ, ਦੂਰ ਇੱਦਾਂ ਹੀ ਨੇੜੇ ਤਾਂ ਹੈ ਸੀ, ਇੱਧਰ ਖੜ ਕੇ ਗੱਲ ਕਰ ਲਈ ਇਹਦੀ, ਇੱਧਰ ਆ ਗਏ।
ਹਾਂ, ਸਹੀ ਗੱਲ, ਲੋੜ ਹੀ ਨਹੀਂ ਪੈਂਦੀ ਹੈਗੀ।
ਹਮ ਹੱਥ ਨਾਲ ਸਵੇਰੇ ਗੱਲ ਹੋ ਜਾਂਦੀ ਹੈ।
ਉੱਧਰੋਂ ਆ ਜਾਂਦੇ ਆ, ਘਾਹ 'ਚ ਆ ਜਾਂਦੇ ਸੀ, ਇੱਥੇ ਖੜ ਜਾਂਦੇ ਆ।
ਹੂੰ
ਇੱਥੋਂ ਵੀ ਗੱਲ ਹੋ ਜਾਂਦੀ ਆ ਨਾ, ਜ਼ਿਆਦਾ ਦੂਰ ਨਹੀਂ ਹੈਗਾ ਖੜੇ ਖੜੇ।
ਹੂੰ ਪਰ ਚਾਹ ਭਾਬੀ ਨੇ ਬਹੁਤ ਵਧੀਆ ਬਣਾਈ ਹੋਈ ਹੈ ਜੀ।
ਸਵਾਦ ਆ?
ਬਿਲਕੁਲ, ਆਹ ਦੇਖੋ।
ਹੂੰ, ਪੂਰੀ ਵਧੀਆ, ਰੰਗ ਵੀ ਵਧੀਆ।
ਅੱਜ।
ਰੋਟੀ ਬਣਨ ਲੱਗ ਗਈ ਮੱਕੀ ਦੀ, ਅੱਜ ਤਾਂ ਚੁੱਲ੍ਹੇ ਤੇ ਹੀ ਬਣਾ ਰਹੇ ਆ।
ਇਹ ਰੋਟੀ ਸਵਾਦ ਹੀ ਚੁੱਲ੍ਹੇ ਦੀ ਲੱਗਦੀ ਆ ਨਾ, ਤਾਜ਼ੀ ਰਾੜ ਕੇ ਰੋਟੀ। ਗੈਸ ਤੇ ਨਹੀਂ। ਰੋਟੀ ਦਾ ਸਾਈਜ਼ ਬਹੁਤ ਛੋਟਾ।
ਫਿਰ ਮੋਟੀ ਬਣ ਜਾਂਦੀ ਹੈ, ਛੋਟੇ ਛੋਟੇ ਵਧੀਆ ਲੱਗਦੀਆਂ ਨੇ,
ਤਿੰਨ ਖਾਊਂਗਾ ਫਿਰ ਛੋਟੀਆਂ ਨੂੰ ਮੈਂ।
ਇੰਨੀ ਵੀ ਛੋਟੀ ਨਹੀਂ ਹੈਗੀ।
ਵੀ ਸਾਗ ਅੱਜ ਇੰਨਾ ਕੁ ਸਵਾਦ ਆ ਜਿਹਦਾ ਅੰਤ ਕੋਈ।
ਟਾਈਮ ਛੇ ਵੱਜ ਗਏ ਨੇ, ਸਵਾ ਪੰਜ ਵਜੇ ਆਏ ਸੀ। ਜਦੋਂ ਇਹ ਆ ਗਏ ਮੈਂ ਬਾਹਰ ਬੈਠੀ ਸੀਗੀ, ਸਾਢੇ ਕੁ ਚਾਰ ਕੰਮ ਨਿਬੇੜ ਕੇ, ਤੇ ਮੈਨੂੰ ਵਿੱਚ ਠੰਡ ਚੜ ਗਈ, ਮੈਂ ਅੰਦਰ ਜਾ ਕੇ ਰਜਾਈ ਲੈ ਕੇ ਪੈ ਗਈ। ਤੁਸੀਂ ਖੇਡਣ ਲੱਗ ਗਏ ਸੀ ਪਰ ਮਹਾਂਵੀਰ ਨਾਲ?
ਮੈਂ ਵੀ ਨਾ ਕ੍ਰਿਕਟ ਖੇਡਦਾ ਸੀ ਮੈਂ।
ਮੈਂ ਰਜਾਈ ਲੈ ਕੇ ਪੈ ਗਈ, ਮੈਨੂੰ ਗੁਰਮੇਹਰ ਪਿਆ ਸੁੱਤਾ ਉੱਥੇ, ਨਾਲ ਜਾ ਕੇ ਮੈਂ ਪੈ ਗਈ, ਮੈਨੂੰ ਵੀ ਨਾਲ ਨੀਂਦ ਆ ਗਈ। ਬਸ ਪੰਜ ਕੁ ਮਿੰਟ ਨੀਂਦ ਆਈ, ਜਦੋਂ ਉਹਨਾਂ ਨੇ ਉਠਾਤਾ ਮੈਨੂੰ ਆ ਕੇ। ਬਾਹਰ ਬੱਦਲ ਜਿਹੇ ਹੋਏ, ਹਵਾ ਚੱਲਦੀ ਸੀ, ਮੈਂ ਤਾਂ ਨਿੱਘ ਨਿੱਘ ਜਿਹਾ ਸੀਗਾ।
ਹੁਣ ਵੀ ਚੱਲਦੀ ਹਵਾ ਤਾਂ।
ਇਹ ਕਹਿੰਦੇ ਚੁੱਲ੍ਹੇ ਕੋਲੇ ਬਾਹਰ,
ਚੁੱਲ੍ਹੇ ਸੇਕ ਲੈਣਾ, ਦੇਖੋ ਚੁੱਲ੍ਹੇ ਸੇਕ ਸੀਗਾ, ਮੈਂ ਕਿਹਾ ਸੇਕ ਲਾ।
ਤੇ ਚੁੱਲ੍ਹੇ ਕੋਲੇ ਅੱਗ ਹੈਗੀ, ਕਹਿੰਦੇ ਸੇਕ ਲਾ।
ਕੋਲੇ ਜੇ ਪਏ ਸੀਗੇ।
ਬਾਹਰ ਆ ਕੇ ਬਾਹਰ ਆ ਕੇ ਸੇਕਣ ਲੱਗ ਗਈ। ਮੇਰਾ ਚਾਹ ਪੀਣ ਦਾ ਮੂਡ ਸੀਗਾ, ਪਰ ਇਹਨਾਂ ਨੇ ਚਾਹ ਨਹੀਂ ਪੀਣ ਦਿੱਤੀ, ਗ੍ਰੀਨ ਟੀ ਬਣਵਾ ਕੇ ਬਹਿ ਗਏ। ਹੁਣ ਚਾਹ ਬਣਾ ਲਈ ਭਾਜੀ ਨੇ। ਹੂੰ
ਆ ਇੱਕ ਕੱਪ ਇੱਧਰ ਦੇ ਦੋ।
ਤੇ ਚਾਹ ਦਾ ਮੂਡ ਸੀਗਾ, ਚਾਹ ਨਹੀਂ ਚਾਹ ਨਹੀਂ ਪੀਣ ਦਿੱਤੀ ਮੈਨੂੰ ਇਹਨਾਂ ਨੇ। ਆ ਗ੍ਰੀਨ ਟੀ ਮੱਥੇ ਮਾਰੀ, ਹੁਣ ਤਾਂ ਗ੍ਰੀਨ ਟੀ ਮੱਥੇ ਮਾਰੀ, ਮਹਾਂਵੀਰ ਬਣਾ ਕੇ ਦੇ ਗਿਆ ਗ੍ਰੀਨ ਟੀ।
ਰਹਿਣ ਦੋ, ਚਾਹ ਬਣਾ ਲਓ।
ਤੇ ਚਲੋ ਵਧੀਆ ਗੱਲ ਹੀ ਹੈ ਜੇ ਚਾਹ ਤੋਂ ਬਚ ਗਏ ਤਾਂ, ਹਨਾ। ਮੌਸਮ ਲੱਗਦਾ ਵੀ ਅੱਜ ਰਾਤ ਤੱਕ ਭਲਕੇ ਮੀਂਹ ਆ ਜਾਊਗਾ ਅਹ ਹਨਾ,
ਨੈਟ ਤੇ ਦਿਖਾ ਰਹੇ ਨੇ।
ਦਿਖਾ ਰਹੇ ਵੀ। ਅੱਜ ਸਾਗ ਬਣਾਇਆ ਸੀ, ਸਾਗ ਬਹੁਤ ਟੇਸਟੀ ਬਣਿਆ, ਬਹੁਤ ਜ਼ਿਆਦਾ ਟੇਸਟੀ ਬਣਿਆ, ਕਿਉਂਕਿ ਮੈਂ ਜੇ ਮੇਥੇ ਨਹੀਂ ਪਾਈ, ਮੇਥੀ ਪਾਈ ਸੀ, ਉਹਦੇ ਨਾਲ ਜਲਨ ਨਹੀਂ ਹੋਈ ਹੈ ਨਾ, ਮਤਲਬ ਖਾ ਕੇ ਐਂ ਨਹੀਂ ਹੋਇਆ ਵੀ ਸਾਗ ਖਾਧਾ ਨਹੀਂ, ਖਾ ਕੇ ਐ ਹੈਵੀ ਹੈਵੀ ਜਿਹਾ ਹੋ ਜਾਂਦਾ, ਇਹ ਨਹੀਂ ਹੋਇਆ, ਵਧੀਆ ਸੀਗਾ। ਹੁਣ ਨੇਸਤੀ ਪੈ ਗਈ
ਕੰਮ ਵੀ ਸਾਰੇ ਦਿਹਾੜੀ ਕੀਤਾ, ਸਾਗ ਨਾਲ ਤਾਂ ਸਾਰੇ ਦਿਹਾੜੀ ਕੰਮ ਨੂੰ ਮੁੱਕਦਾ।
ਅੱਜ। ਮੈਂ ਕਿਹਾ ਵੀ ਜਿਉਂ ਬੈੱਡ ਤੋਂ ਜਿੰਨੇ ਟਾਈਮ ਬੈੱਡ ਤੋਂ ਲੇਟ ਉੱਠ ਖੜੋ, ਸਾਜਰੇ ਉੱਠ ਖੜੋ, ਜਿੰਨੇ ਟਾਈਮ ਨਾ ਉੱਠੋ ਠੀਕ ਆ। ਜਦੋਂ ਉੱਠ ਖੜੇ ਮੁੜ ਕੇ ਨਹੀਂ ਸਾਰਾ ਦਿਨ ਬਹਿ ਨਹੀਂ ਹੁੰਦਾ। ਮੈਂ ਬੈਠ ਸਾਢੇ ਚਾਰ ਤੱਕ ਮੈਂ ਬੈਠੀ ਵੀ ਨਹੀਂ, ਰੋਟੀ ਪਕਾਉਣ ਲੱਗੀ ਬੈਠੀ।
ਤੇ ਜਿਹੜੀ ਗੱਲ ਮੈਂ ਦੱਸੀ ਉਹ ਵੀ ਦੱਸ ਦੇ ਹੁਣ
ਕੀ
ਵੀ ਰੱਬ ਕੀ ਬਣਾ ਕੇ ਭੇਜੇ
ਉਹਦਾ ਮੈਂ ਕਿਹਾ ਸੀ, ਮੈਂ ਕਿਹਾ ਰੱਬ ਗਾਹਾਂ ਨੂੰ ਨਾ ਬੰਦੇ ਦੀ ਜੂਨ ਬਣਾ ਕੇ ਭੇਜ ਦੇ, ਬੁੜੀ ਦੀ ਨਾ ਬਣਾਵੇ। ਉਹ ਬੁੜੀ ਦੇ ਕੰਮ ਸਾਰੇ ਸਾਰਾ ਦਿਨ ਖਤਮ ਨਹੀਂ ਹੁੰਦੇ। ਇਹ ਕਹਿੰਦੇ ਬੰਦੇ, ਇਹ ਕੀ ਕਹਿੰਦੇ ਤੁਸੀਂ ਤੁਸੀਂ ਕੀ ਕਹਿੰਦੇ ਸੀ ਮੈਨੂੰ?
ਹੈ। ਮੈਂ ਕਿਹਾ ਬੰਦੇ ਦੀ ਜੂਨ ਵੀ ਸਾਰਿਆਂ ਦੀ ਨੀ ਵਧੀਆ ਹੁੰਦੀ, ਵੀ ਕਿਸੇ ਨੂੰ ਜਿਵੇਂ ਹੁਣ ਅੰਬਾਨੀ ਦੀ ਘਰ ਵਾਲੀ ਆ, ਉਹ ਵੀ ਬੁੜੀ ਦੀ ਜੂਨ ਚ ਹੀ ਆ, ਪਰ ਉਹ ਕਿਹੜਾ ਕੰਮ ਕਰਦੀ ਤੁਹਾਡੇ ਵਾਂਗੂ, ਉਹ ਟੌਰ ਨੂੰ ਇਹ ਖਾਂਦੇ ਉਹ
ਬੰਦੇ ਜੂਨ ਸਾਰਿਆਂ ਦੇ ਵਧੀਆ, ਜਿਵੇਂ ਤੁਹਾਡੀ ਵਧੀਆ ਹੈਗੀ, ਤੁਹਾਡੇ ਵਾਲੀ ਜੂਨ ਮੈਨੂੰ ਦੇ ਦੇਵੇ। ਜਿਵੇਂ ਤੁਸੀਂ ਉਹਨੂੰ ਟੌਰ ਕੱਢ ਕੇ ਸਵੇਰ ਚਲੇ ਜਾਂਦੇ ਹੋ, ਪੰਜ ਘੰਟੇ ਲਾ ਕੇ ਆ ਜਾਂਦੇ ਹੋ
ਪੰਜ ਘੰਟੇ ਸਾਰੇ ਪੰਜ ਵਜੇ ਤੱਕ।
ਪੰਜ ਵਜੇ ਤੱਕ, ਪਰ ਵਧੀਆ ਹੀ ਆ, ਬੱਸ ਤੇ ਜਾ ਕੇ ਬਹਿ ਜਾਂਦੇ ਹੋ, ਬੱਸ ਤੇ ਉੱਠ ਕੇ ਆ ਜਾਂਦੇ ਹੋ।
ਹੋਰ ਹੋਰ ਉੱਥੇ ਵਿਹਲੇ ਬਹਿ ਕੇ ਮੁੜ ਜਾਣਾ ਕੁਰਸੀ ਤੇ ਅਸੀਂ ਕੰਮ ਕਰਕੇ ਆਉਣੇ ਆ।
ਸਾਡਾ ਕੰਮ ਕਿਸੇ ਸਾਡਾ ਕੰਮ ਜਿਹੜਾ ਅਸੀਂ ਕੰਮ ਕਰਦੀਆਂ ਨਾ ਬੁੜੀਆਂ, ਸਾਡਾ ਕੰਮ ਕਿਸੇ ਨਾਂ ਵੀ ਹੈ ਨਹੀਂਗਾ। ਬਸ ਕਹਿੰਦਾ ਘਰੇ ਹੀ ਕੰਮ ਕਰਦੀ ਹੈ, ਕੀ ਕਰਦੀ ਹੈ, ਕਹਿਣ ਨੂੰ ਤਾਂ ਕਹੀ ਦਿੰਦਾ ਅਗਲਾ, ਘਰੇ ਹੀ ਕੰਮ ਕਰਦੀ, ਕੀ ਕਰਦੀ ਹੈ।
ਪੂਰੀ ਸ਼ਾਬਾਸ਼ ਆ, ਬੱਲੇ ਬੱਲੇ ਤੇਰੇ ਨਾਲ ਕੰਮ ਦੀ।
ਤੇ ਘਰ ਵਾਲੇ ਕੰਮ ਸਭ ਤੋਂ ਵੱਧ ਹੁੰਦੇ ਨੇ, ਖਤਮ ਨਹੀਂ ਹੁੰਦੇ। ਲੋ ਜੀ, ਇਧਰ ਗ੍ਰੀਨ ਟੀ ਦੇ ਗਿਆ ਸੀ ਮਹਾਵੀਰ ਬਣਾ ਕੇ, ਕੱਪ ਵੀ ਪੂਰੇ ਭਰ ਗਏ।
ਛੋਟਾ ਕੱਪ ਮੈਂ ਰੱਖ ਲਿਆ ਸੀਗਾ, ਵੱਡਾ ਕੱਪ ਬਲਜਿੰਦਰ ਨੂੰ ਦੇ ਦਿੱਤਾ।
ਹਮ। ਹੁਣ ਚਾਹ ਪੀਣ, ਗ੍ਰੀਨ ਟੀ ਪੀਨੇ ਆ, ਪੀ ਕੇ ਬਸ ਰੈਸਟ ਕਰੂੰਗੀ ਤੇ ਪਾਠ ਕਰਾਂਗੇ ਹੁਣ ਰਹਿਰਾਸ ਸਾਹਿਬ ਦਾ। ਫਿਰ ਬਸ ਰੋਟੀ ਪਕਾ ਕੇ ਜਵਾਕਾਂ ਨੂੰ ਦੇ ਕੇ ਮੈਂ ਤਾਂ ਸੌ ਜਾਣਾ ਟਾਈਮ ਨਹੀਂ, ਜਾਂ ਇੱਕ ਥੋੜਾ ਜਿਹਾ ਫੋਨ ਦੇਖ ਲਾਂਗੇ। ਅੱਜ ਤਾਂ ਸਾਰਾ ਦਿਨ ਫੋਨ ਵੀ ਨਹੀਂ ਚੱਕਿਆ, ਹੁਣ ਦੇਖਣ ਲੱਗੀ।
ਆ ਫੋਨ ਚੱਕਿਆ ਤਾਂ ਹੋਇਆ, ਹੱਥ 'ਚ ਫੋਨ ਆ।
ਹੁਣ ਤਾਂ ਮੈਂ ਤਾਂ ਲਈ ਕਿਸ ਦਾ ਨਾ ਜਾਵੇ। ਤੇ ਤੁਹਾਨੂੰ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਡੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜਿਹੋ ਜਿਹੀਆਂ ਅਸੀਂ ਵੀਡੀਓ ਪਾਉਂਦੇ ਆ, ਸਾਨੂੰ ਉਹੋ ਜਿਹਾ ਪਿਆਰ ਕਰਿਓ ਕਿ ਹਨਾ ਸਾਨੂੰ ਪਤਾ ਵੀ ਘਰੇ ਰੋਜ਼-ਰੋਜ਼ ਅਸੀਂ ਵੀਡੀਓ ਕੀ ਪਾਈਏ, ਪਰ ਇਦਾਂ ਹੁੰਦਾ ਵੀ ਰੋਜ਼-ਰੋਜ਼ ਘੁੰਮਣ ਵੀ ਕੀ ਜਾਈਏ ਹਨਾ, ਕਿਉਂਕਿ ਬੱਚਿਆਂ ਦੇ ਪੇਪਰ ਆਉਂਦੇ ਆ, ਇੱਕ ਚੱਲਦੇ ਆ, ਇੱਕ ਦੇ ਆਉਣੇ ਆ, ਇਹਨਾਂ ਨੂੰ ਡਿਊਟੀ ਜਾਣਾ, ਛੁੱਟੀ ਨਹੀਂ ਹੁੰਦੀ।
ਮੈਂ ਵੀ ਡਿਊਟੀ ਜਾਣਾ।
ਮੈਂ ਹੀ ਇਕੱਲੀ ਵਿਹਲੀ ਆ, ਮੈਂ ਤਾਂ ਜਮਾਂ ਹੀ ਵਿਹਲੀ ਨਹੀਂ ਹੈਗੀ।
ਵਿਹਲੀ ਵਿਹਲੀ ਕੱਲੀ ਵਿਹਲੀ।
ਨਹੀਂ, ਉਵੇਂ ਨਹੀਂ ਵਿਹਲੀ ਵੀ ਜੇ ਛੁੱਟੀ ਨੀ ਲੈਣੀ ਪਊ ਮੈਨੂੰ, ਮੈਂ ਸਕੂਲ ਨਹੀਂ ਜਾਣਾ ਤੇ ਮੈਂ ਡਿਊਟੀ ਨਹੀਂ ਜਾਣਾ, ਤੇ ਉਸ ਟਾਈਮ ਮੈਂ ਵਿਹਲੀ ਆ, ਪਰ ਕੰਮ ਮੇਰੇ ਸਭ ਤੋਂ ਵੱਧ ਨੇ ਘਰ 'ਚ। ਤੇ ਜਦੋਂ ਪੇ- ਬੱਚੇ ਦੇ ਪੇਪਰ ਹੋ ਗਿਆ, ਫਿਰ ਕਦੇ ਘੁੰਮਣ ਜਾਵਾਂਗੇ, ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ ਘੁਮਾਉਣ। ਤੇ ਉਹਨਾਂ ਨੇ ਸਾਡੇ ਜਿਹੋ ਜਿਹੇ ਸਾਤੋਂ ਬਣਦੇ ਆ ਨਾ, ਮੈਂ ਇਹਨਾਂ ਨੂੰ ਕਿਹਾ ਸੀ ਵੀ ਸ- ਸ਼ਨੀਵਾਰ ਸੰਡੇ ਆਪਾਂ ਕਿਤੇ ਜਾ ਕੇ ਮਾੜਾ ਮੋਟਾ ਬਲੌਗ ਬਣਾ ਲਿਆ ਕਰੀਏ, ਤੇ ਕਿਉਂਕਿ ਨਾ ਰੋਜ਼
ਪਰ ਪੇਪਰ ਆ ਗਏ ਨਾ ਹੁਣ ਬੱਚਿਆਂ ਦੇ, ਇਹ ਜਾਇਆ ਕਰਾਂਗੇ।
ਕਿਉਂਕਿ ਰੋਜ਼ ਰੋਜ਼ ਘਰੇ ਐ ਹੁੰਦਾ ਵੀ ਬਣਾਈ ਵੀ ਕੀ, ਤੇ ਰੋਜ਼ ਰੋਜ਼ ਐ ਹੁੰਦਾ ਵੀ ਦੇਖ ਲਓ ਨਾ, ਕਹਿੰਦਾ ਵੀ ਘਰ ਦੇ ਬਲੌਗ ਦਿਖਾਈ ਜਾਂਦੇ ਆ, ਕੀ ਦੇਖੀਏ, ਏਦਾਂ ਹੋ ਜਾਂਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।